ਪਾਪੀ ਜਿਹੜੇ ਆਪਣੀ ਸਾਰੀ ਜ਼ਿੰਦਗੀ ਗੁਰੂ ਸ਼ਾਸਤਰ ਦੇ, ਗੁਰਬਾਣੀ ਦੇ ਹੁਕਮ ਤੋਂ ਉਲਟ ਚੱਲ ਕੇ ਗੁਜ਼ਾਰਦੇ ਹਨ, ਬੁਰਾਈਆਂ ਵਿੱਚ ਲਗਾਉਂਦੇ ਹਨ, ਉਹਨਾਂ ਵਾਸਤੇ ਦੱਸਿਆ ਜਿਤਨੇ ਨਰਕ ਸਭ ਮਨਮੁਖ ਭੋਗੇ, ਗੁਰਮੁਖ ਲੇਪ ਨਾ ਮਾਸਾ ਹੈ। ਉਹਨਾਂ ਵਾਸਤੇ ਦੋਜ਼ਖ ਨਰਕ ਦੱਸਿਆ ਹੈ। ਜਿਹੜੇ ਕਈ ਕਹਿੰਦੇ ਦੋਜ਼ਖ ਨਰਕ ਕੋਈ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਇਉਂ ਕਰਕੇ ਉਹਨਾਂ ਦੀ ਗਤੀ ਇਹ ਜਿਹੀ ਹੈ, ਮਰਨ ਤੋਂ ਬਾਅਦ ਜਮਰਾਜਾ ਦੇ ਦੂਤ ਧਰਮ ਰਾਜਾ ਦੇ ਪੇਸ਼ ਕਰਦੇ ਹਨ, ਮਾਰਦੇ ਕੁੱਟਦੇ ਲੈ ਜਾਂਦੇ ਹਨ। ਜਿਹੇ ਜਿਹੇ ਪਾਪ ਕੀਤੇ ਉਹੇ ਜਿਹੇ ਫਸਟ ਸੈਕਿੰਡ ਥਰਡ ਕਲਾਸ ਦੇ ਦੁੱਖ ਉਸ ਨੂੰ ਮਿਲਦੇ ਹਨ। ਬੜੀ ਦੇਰ ਤੱਕ ਨਰਕਾਂ ਦੇ ਵਿੱਚ ਦੁੱਖ ਪਾਉਂਦਾ ਹੈ ਤੇ ਉੱਥੇ ਸੱਪ ਠੂਹੇ ਬੜ ਬੜ ਖਾਂਦੇ ਹਨ, ਗੰਦ ਮੰਦ ਵਿੱਚ ਉਬਲਦਾ ਹੈ। ਜਿਹੇ ਜਿਹੇ ਪਾਪ ਕੀਤੇ ਉਹੇ ਜਿਹੇ ਫਸਟ ਸੈਕਿੰਡ ਥਰਡ ਕਲਾਸ ਦੇ ਦੁੱਖ ਉਸ ਨੂੰ ਮਿਲਦੇ ਹਨ। ਇੱਕ ਗਤੀ ਬ੍ਰਹਮ ਗਿਆਨੀਆਂ ਦੀ ਹੈ। ਭਗਤੀ ਕਰਦੇ ਕਰਦੇ ਬ੍ਰਹਮ ਗਿਆਨ ਦੀ ਅਵਸਥਾ ਯਾਨੀ ਪ੍ਰਭੂ ਦਾ ਮਿਲਾਪ ਹੋ ਜਾਣਾ, ਜਿਸ ਨੂੰ ਦੱਸਿਆ ਕਬੂ ਸਾਧ ਸੰਗ ਤੇ ਪਾਵੈ, ਉਸ ਸਥਾਨ ਤੇ ਬਹੁਰ ਨਾ ਆਵੈ। ਅੰਤਰ ਹੋਏ ਗਿਆਨ ਪ੍ਰਗਾਸ, ਉਸ ਅਸਥਾਨ ਕਾ ਨਹੀਂ ਵਿਨਾਸ਼। ਮਨ ਤਨ ਨਾਮ ਰਤੇ ਇਕ ਰੰਗ, ਸਦਾ ਬਸੇ ਪਾਰਬ੍ਰਹਮ ਕੇ ਸੰਗ। ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੇ ਸਤਿਗੁਰ। ਉਹ ਉਹਨਾਂ ਦਾ ਆਉਣਾ ਜਾਣਾ ਬੰਦ ਹੈ। ਸਾਰੇ ਪਰਿਪੂਰਨ ਜੋ ਪ੍ਰਮਾਤਮਾ ਹੈ, ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ, ਉਹਦੇ ਵਿੱਚ ਮਿਲ ਕੇ ਉਹਦਾ ਰੂਪ ਹੀ ਬਣਿਆ, ਉਹਦਾ ਕਿਸੇ ਲੋਕ ਨੂੰ ਜਾਣਾ ਆਉਣਾ ਨਹੀਂ ਹੁੰਦਾ।
ਬਈ ਕੀ ਕਰੂਗਾ ਵਿਚਾਰਾ ਧਰਮ ਰਾਜਾ, ਲੇਖਾ ਪਾੜਿਆ ਸਾਧੂਆਂ। ਕੀ ਕਰੂਗਾ ਵਿਚਾਰਾ?